ਆਹੀ ਵੇ ਆਹੀ, ਤੈਨੂੰ ਪੈ ਗਿਆ ਭਰਮ ਜਿਹਾ ਆਹੀ। ਉਹ ਜੁੱਤੀ ਤੇ ਜੋ ਲੀਰ ਮਾਰਦੇ, ਉਹ ਲੀਰ ਮਾਰਦੇ ਵੇ ਤੇਰੇ ਵਰਗੇ ਰੱਖੇ ਨੇ ਤਨਖਾਹੀ। ਜੁੱਤੀ ਤੇ ਜੋ ਲੀਰ ਮਾਰਦੇ ਵੇ ਤੇਰੇ ਵਰਗੇ ਰੱਖੇ ਨੇ ਤਨਖਾਹੀ।
ਮੇਰਾ ਆਖਾ ਮੰਨੋ, ਮੈਨੂੰ ਡਰ ਲੱਗਦਾ, ਭੈਣਾਂ ਜੀਆਂ ਬਣ ਕੇ ਮੇਰੀ ਲਾਜ ਰੱਖੋ। ਮੇਰੇ ਘਰ ਜਾ ਕੇ ਆਲਾ ਦੁਆਲਾ ਤੱਕੋ, ਕੋਈ ਜਾ ਕੇ ਮੇਰੀ ਅਮੜੀ ਨੂੰ ਦੱਸੋ। ਮੇਰੇ ਘਰ ਜਾ ਕੇ ਆਲਾ ਦੁਆਲਾ ਤੱਕੋ, ਕੋਈ ਜਾ
ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਧਰਮਕੋਟ ਵੱਲੋਂ ਧੀਆਂ ਦੀ ਲੋਹੜੀ ਮਨਾਈ ਗਈ। ਚਮਕੌਰ ਸਿੰਘ ਰੱਖਰਾ। ਲੇਡੀਜ਼ ਵਿੰਗ ਵੱਲੋਂ ਲੋਹੜੀ ਦਾ ਤਿਉਹਾਰ ਧੂਮਧਾਮ ਨਾਲ ਮਨਾਇਆ ਗਿਆ। ਮਕਰ ਸੰਕ੍ਰਾਂਤੀ ਤੋਂ ਪਹਿਲਾਂ ਦੀ ਰਾਤ ਨੂੰ ਮਨਾਈ ਜਾਂਦੀ ਲੋਹੜੀ ਵਾਢੀ ਦੇ ਮੌਸਮ ਨੂੰ ਦਰਸਾਉਂਦੀ ਹੈ, ਜੋ ਕਿ ਇੱਕ ਭਰਪੂਰ ਫਸਲ ਦੁਆਰਾ ਲਿਆਂਦੀ ਖੁਸ਼ਹਾਲੀ ਅਤੇ ਭਰਪੂਰਤਾ ਦਾ ਪ੍ਰਤੀਕ ਹੈ। ਅੱਗ ਦੀ ਰੌਸ਼ਨੀ, ਜਿਸ ਨੂੰ ਲੋਹੜੀ ਦੀਵਾ ਕਿਹਾ ਜਾਂਦਾ ਹੈ, ਇੱਕ ਸਫਲ ਵਾਢੀ ਲਈ ਸੂਰਜ ਦੇਵਤਾ ਦਾ ਧੰਨਵਾਦ ਕਰਨ ਦਾ ਪ੍ਰਤੀਕ ਸੰਕੇਤ ਹੈ, ਜਿਸ ਨੂੰ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇਸੇ ਲੜੀ ਤਹਿਤ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਚੱਲ ਰਹੇ ਫ੍ਰੀ ਸਿਲਾਈ ਸੈਂਟਰ ਅਤੇ ਕੰਪਿਊਟਰ ਸੈਂਟਰ ਦੇ ਬੱਚਿਆਂ ਦੁਆਰਾ ਧਰਮਕੋਟ ਵਿਸ਼ਾਲ ਪਬਲਿਕ ਸਕੂਲ ਵਿਖੇ ਨਵੇਂ ਸਾਲ ਤੇ ਲੋਹੜੀ ਦਾ ਤਿਉਹਾਰ ਧੂਮਧਾਮ ਨਾਲ ਮਨਾਇਆ ਗਿਆ। ਇਸ ਵਿੱਚ ਲੇਡੀਜ਼ ਮੈਂਬਰਾਂ ਦੀ ਟੀਮ ਅਤੇ ਕੰਪਿਊਟਰ ਅਤੇ ਸਿਲਾਈ ਸੈਂਟਰ ਵਾਲੇ ਬੱਚਿਆਂ ਦਾ ਵਿਸ਼ੇਸ਼ ਸਹਿਯੋਗ ਰਿਹਾ। ਮੈਡਮ ਮਨਜੀਤ, ਆਂਚਲ ਅਤੇ ਗੁਰਪ੍ਰੀਤ ਕੌਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਲੜਕੀਆਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਲੋਹੜੀ ਦੇ ਸ਼ਗਨ ਕਰਦੇ ਹੋਏ ਤਿਲਾਂ ਦੀ ਰਸਮ, ਗੰਨੇ ਅਤੇ ਮੂਲੀਆਂ ਵਾਰਨ ਦੀ ਰਸਮ ਅਤੇ ਲੋਹੜੀ ਦੇ ਗੀਤ ਗਾਉਣ ਦੀ ਰਸਮ ਅਦਾ ਕੀਤੀ। ਪ੍ਰਧਾਨ ਜਸਵਿੰਦਰ ਰੱਖੜਾ ਨੇ ਦੱਸਿਆ ਕਿ ਸਮੁੱਚੇ ਮੈਂਬਰਾਂ ਦੇ ਪਰਿਵਾਰ ਅਤੇ ਗਲੀ ਮੁਹੱਲੇ ਦੇ ਪਰਿਵਾਰਾਂ ਨੇ ਸ਼ਮੂਲੀਅਤ ਕੀਤੀ। ਇਸ ਪ੍ਰੋਗਰਾਮ ਦਾ ਉਦਘਾਟਨ ਸਰਦਾਰ ਚਮਕੌਰ ਸਿੰਘ ਰੱਖੜਾ, ਐਮ ਡੀ ਵਿਸ਼ਾਲ ਪਬਲਿਕ ਸਕੂਲ ਧਰਮਕੋਟ ਨੇ ਕੀਤਾ ਅਤੇ ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਮੈਡਮ ਸਪਨਾ ਛਾਬੜਾ, ਪਾਇਲ ਗਾਬਾ, ਗੁਰਮੀਤ ਮਖੀਜਾ, ਨਗਰ ਕੌਂਸਲ ਡਾਕਟਰ ਗੁਰਮੀਤ ਸਿੰਘ ਗਿੱਲ, ਪ੍ਰਧਾਨ ਸ਼੍ਰੀ ਉਗਰਸਨ ਨੋਹਰੀਆ, ਜੀਵਨ ਜੈਦਕਾ, ਮਾਸਟਰ ਮੋਹਿਤ, ਅਮਨਦੀਪ ਵਰਮਾ, ਮਾਸਟਰ ਪ੍ਰੇਮ ਸਿੰਘ, ਪ੍ਰਧਾਨ ਚੇਅਰਮੈਨ ਪ੍ਰੀਤਮ ਲਾਲ ਭਾਰਦਵਾਜ, ਨਿਰੰਜਨ ਦਾਸ ਗਰੋਵਰ, ਮਾਸਟਰ ਗੋਪਾਲ ਕ੍ਰਿਸ਼ਨ ਕੌੜਾ, ਮਾਸਟਰ ਮੋਹਿਤ, ਮਾਸਟਰ ਰਜਿੰਦਰ ਕੁਮਾਰ ਮਲਹੋਤਰਾ, ਕੈਪਟਨ ਜਸਵੰਤ ਸਿੰਘ, ਗੁਰਮੀਤ ਸਿੰਘ, ਗੁਰਪ੍ਰੀਤ ਸਿੰਘ, ਅਮਨਦੀਪ ਸਿੰਘ, ਮੁਕੇਸ਼ ਕੁਮਾਰ, ਬਿੱਟੂ ਸ਼ਰਮਾ, ਵਿਨੈ ਕੁਮਾਰ ਅਰੋੜਾ, ਸਟੇਜ ਸੈਕਟਰੀ। ਵਿਸ਼ੇਸ਼ ਸਹਿਯੋਗ Blood Donors Club and Welfare Society ਅਤੇ ਨਿਰੰਜਨ ਦਾਸ ਗਰੋਵਰ ਮੈਮੋਰੀਅਲ ਵੈਲਫੇਅਰ ਸੁਸਾਇਟੀ ਧਰਮਕੋਟ ਦੇ ਸਾਰੇ ਮੈਂਬਰ ਹਾਜ਼ਰ ਸਨ। ਰਿਪੋਰਟਰ ਜਸਵਿੰਦਰ ਸਿੰਘ ਰੱਖੜਾ ਦੀ ਵਿਸ਼ੇਸ਼ ਰਿਪੋਰਟ, D Punjab news.
ਜਿਹਦੇ ਵਿੱਚ ਛੇ ਮਹੀਨੇ ਦਾ ਕੋਰਸ ਹੁੰਦਾ ਹੈ ਔਰ ਇਹ ਛੇ ਮਹੀਨੇ ਦਾ ਜਿਹੜਾ ਕੋਰਸ ਆ, ਬੱਚੇ ਨੂੰ ਬਿਲਕੁਲ ਫ੍ਰੀ ਕਰਾਇਆ ਜਾਂਦਾ, ਬਿਲਕੁਲ ਫ੍ਰੀ, ਫ੍ਰੀ ਆਫ ਕਾਸਟ। ਸੋ ਜ਼ੋਰਦਾਰ ਕਲੈਪਿੰਗ ਕਰੋ ਇਸ ਗੱਲ ਲਈ ਕਿ ਛੇ ਮਹੀਨੇ ਲਈ ਬੱਚੇ ਤੋਂ ਬਿਨਾਂ ਇੱਕ ਰੁਪਿਆ ਵੀ ਲਿਆ ਉਹਨੂੰ ਸਿਲਾਈ ਸੈਂਟਰ ਤੇ ਕੋਰਸ ਕਰਾਇਆ ਜਾਂਦਾ। ਇਸੇ ਤਰ੍ਹਾਂ ਛੇ ਮਹੀਨੇ ਦਾ ਇੱਕ ਕੋਰਸ ਕੰਪਿਊਟਰ ਸੈਂਟਰ ਤੇ ਕਰਵਾਇਆ ਜਾਂਦਾ। ਹੁਣ ਇਸ ਦੇ